ਬੰਦ ਕਰ ਦੋ ਇਹਨੂੰ।
ਤਾਂ ਮੌੜ ਦੇ ਨਗਰ ਕੌਂਸਲ ਦਫ਼ਤਰ ਦੇ ਵਿੱਚ ਸਾਰੇ ਅਫਸਰਾਂ ਨੂੰ ਜਿੰਦੇ ਲਾਏ ਗਏ ਨੇ।
ਤੁਸੀਂ ਇੱਧਰ ਆ।
ਪ੍ਰਨਾ ਪ੍ਰਧਾਨ ਮਰ ਗਿਆ ਜੀ, ਸੁਖਵੀਰ ਮਾਈਸਰਖਾਨਾ ਮਰ ਗਿਆ, ਈਓ ਮਰ ਗਿਆ, ਸਾਰੇ ਮਰੇ ਆ ਸਾਡੇ ਲਈ।
ਜਿੰਦੇ ਲਾ ਕੇ ਅਸੀਂ ਜਿੰਨਾ ਚਿਰ ਸਾਡੀ ਮੰਡੀ ਦਾ ਹੱਲ ਨਹੀਂ ਹੁੰਦਾ, ਅਸੀਂ ਜਿੰਦੇ ਨਹੀਂ ਖੋਲ੍ਹਦੇ।
ਚੰਡੀਗੜ੍ਹ ਬਣਾਉਣ ਦੇ ਸੁਪਨੇ ਦਿਖਾਏ ਗਏ ਸੀ ਮੌੜ ਮੰਡੀ ਵਾਲਿਆਂ ਨੂੰ ਵੀ ਇਹਨੂੰ ਮੌੜ ਮੰਡੀ ਨੂੰ ਚੰਡੀਗੜ੍ਹ ਬਣਾ ਦਾਂਗੇ। ਮੈਨੂੰ ਲੱਗਦਾ ਇਹ ਚੰਡੀਗੜ੍ਹ ਤਾਂ ਕੀ ਬਣਨਾ ਸੀ, ਇਹ ਪਿੰਡਾਂ ਨਾਲੋਂ ਵੀ ਭੈੜਾ
ਵੀ ਨਹੀਂ ਰਹਿਣ ਦਿੱਤਾ ਬਾਈ ਜੀ, ਪੁੱਛੋ ਵੀ ਨਹੀਂ ਰਹਿਣ ਦਿੱਤਾ। ਹਾਂ, ਪੁੱਛੋ ਵੀ ਨਹੀਂ ਰਹਿਣ ਦਿੱਤਾ, ਪੁੱਛੋ ਦਾ ਹਾਲ ਚੰਗਾ ਇਦੋਂ।
ਅੰਦਰ ਬਹਿ ਜਾਓ, ਅੰਦਰ ਬਹਿ ਜਾਓ। ਸੁਣਨੀ ਬਸ, ਅਸੀਂ ਸੁਣਨੀ ਨਹੀਂ ਸੁਣਨੀ ਆ। ਸਾਡੀ ਕੌਣ ਸੁਣਦਾ ਹੈ? ਸਾਡੀ ਕੌਣ ਸੁਣਦਾ ਹੈ?
ਤੂੰ ਵੀਰੇ ਰਫਲ ਕੱਢ ਸਾਡੇ ਗੋਲੀਆਂ।
ਹੋਰ ਕੋਈ ਹੱਲ ਨਹੀਂ, ਹੋਰ ਕੋਈ ਹੱਲ ਨਹੀਂ ਤੇਰੇ ਕੋਲ।
ਤੂੰ ਵੀ ਮੰਡੀ ਦਾ ਵਾਸੀ ਹੈ।
ਜਾਂ ਤਾਂ ਅੰਦਰ ਬਹਿ ਜਾ, ਤੂੰ ਜਾ ਉੱਥੇ ਬਹਿ ਜਾ ਟਿਕ ਕੇ।
ਲੱਗਣਾ ਨਹੀਂ, ਰਹਿਣ ਦੇ, ਕੋਈ ਗੱਲ ਨਹੀਂ।
ਅੰਦਰ ਹੀ ਛੱਡ ਦੋ।
ਲਾਓ ਜੀ, ਲਾਓ, ਲਾਓ ਜਨਾਬ, ਲਾਓ।
ਆਜੋ ਆਜੋ, ਬਾਹਰ
ਗੱਲ ਕੌਣ ਕਰਦਾ?
ਆਜੋ ਜੀ, ਆਜੋ। ਆਜੋ, ਬੰਦ ਕਰ ਦੋ, ਬੰਦ ਕਰ ਦੋ ਇਹਨੂੰ।
ਲਾਓ, ਲਾਓ, ਬਾਹਰ ਕੁੰਡੀ ਲਾ ਦਿਓ, ਬਾਹਰੋਂ ਕੁੰਡੀ ਲਾ।
ਪ੍ਰਸ਼ਾਸਨ ਹਾਏ ਹਾਏ।
ਤਾਂ ਮੌੜ ਦੇ ਨਗਰ ਕੌਂਸਲ ਦਫ਼ਤਰ ਦੇ ਵਿੱਚ ਸਾਰੇ ਅਫਸਰਾਂ ਨੂੰ ਜਿੰਦੇ ਲਾਏ ਗਏ ਨੇ। ਤਸਵੀਰ ਦਿਖਾ ਰਹੇ ਆ ਕਿ ਹਰ ਇੱਕ ਦਫ਼ਤਰ ਨੂੰ ਜਿੰਦੇ ਲਾਏ ਜਾ ਰਹੇ ਨੇ। ਜਿਹੜੇ ਅਫਸਰ ਨੇ ਉਹਨਾਂ ਨੂੰ ਵਿੱਚੇ ਤਾੜਿਆ ਜਾ ਰਿਹਾ। ਉਹਨਾਂ ਦਾ ਕਹਿਣਾ ਕਿ ਅਸੀਂ ਵੀ ਦੁਕਾਨਾਂ ਨੂੰ ਜਿੰਦੇ ਲਾ ਕੇ ਬੈਠਦੇ। ਤਾਂ ਮੌੜ ਦੇ ਜਿਹੜਾ ਨਗਰ ਕੌਂਸਲ ਦਫ਼ਤਰ ਨੂੰ ਜਿੰਦੇ ਲਾ ਰਹੇ, ਤਸਵੀਰਾਂ ਦਿਖਾ ਰਹੇ ਆ, ਹਰ ਇੱਕ ਦਫ਼ਤਰ ਨੂੰ ਜਿੰਦੇ ਲਾਏ ਜਾ ਰਹੇ ਇੱਥੋਂ ਦੇ ਵਪਾਰੀਆਂ ਦੇ ਵੱਲੋਂ, ਬਾਜ਼ਾਰ ਵਾਲੇ ਜਿਹੜੇ ਦੁਕਾਨਾਂ ਵਾਲੇ ਉਹਨਾਂ ਦੇ ਵੱਲੋਂ।
ਹੋਊਗਾ ਉਹ ਇਸ ਤੋਂ ਬਾਅਦ
ਕੀ ਆਉਂ ਤਾਂ ਨਹੀਂ ਨਹੀਂ ਬੰਦ ਕਰਾਂਗੇ ਫਿਰ।
ਪਾਣੀ ਪਿੱਛੇ ਗਿਆ, ਡੇਢ ਸੌ ਘਰ ਹੋਰ ਆਊਗਾ। ਹਾਂ, ਡੇਢ ਸੌ ਘਰ ਹੋਰ। ਇਹ ਪਤਾ ਕਾਹਦੇ ਲਈ ਅੱਜ ਇੰਨੇ ਬੰਦੇ ਆ? ਇੰਨੇ ਬੰਦੇ ਹੋਣ ਦਾ ਕਾਰਨ ਪਤਾ ਕੀ ਹੈ ਜੀ ਇੱਥੇ? ਉਹ ਹਾਂ, ਸਾਰੀ ਮੰਡੀ ਹੱਲੂਗੀ।
ਬੰਦ ਹੋ ਗਿਆ।
ਲਾਈਟਾਂ ਦਾ ਕਨੈਕਸ਼ਨ
ਇੱਕ ਨਹੀਂ ਭੱਜਦਾ, ਸਾਰੇ ਭੱਜਣਗੇ।
ਇਹ ਨਾਲਾ ਬੰਦ ਕਰਵਾਉਣਾ ਹੁਣ ਤੁਸੀਂ?
ਬਾਊ ਜੀ, ਨਾਲਾ ਬੰਦ ਨਹੀਂ, ਲੋਕਾਂ ਦਾ ਪਾਣੀ ਸਾਡੀਆਂ ਦੁਕਾਨਾਂ ਮੂਹਰੇ ਆਉਂਦਾ। ਅਸੀਂ ਕਿਸੇ ਦਾ ਪਾਣੀ ਕਿਉਂ ਝੱਲੀਏ? ਜਦੋਂ ਸਾਡਾ ਕੋਈ ਨਿਕਾਸੀ ਹੋਵੇ ਫਿਰ ਤਾਂ ਚਲੋ ਨਾਲਾ ਵੀ ਚੱਲਦਾ ਰਹੇ।
ਕੋਈ ਚੱਲਦਾ
ਹਾਂ, ਨਾ ਕੋਈ ਸਾਡੇ ਨਾਲ ਉੱਠ ਕੇ ਤੁਰਦਾ, ਦੁਖੀ ਤਾਂ ਸਾਰੇ ਹੀ ਹੈ ਨਾ ਜਦੋਂ ਕੋਈ।
ਜਿੰਨਾ ਚਿਰ ਨਾ ਜਿੰਦੇ ਬਾਈ ਸਾਰੇ ਦਫ਼ਤਰਾਂ ਨੂੰ ਕਾਹਤੋਂ ਲਾਤੇ ਅੰਦਰ?
ਬਾਈ ਜੀ, ਹੁਣ ਇਹ ਤਾਂ ਦੇਖੋ ਕਮੇਟੀ ਕੋਈ ਕੰਮ ਕਰ ਰਹੀ ਹੈ। ਤੁਸੀਂ ਦੇਖੋ ਵੀ ਕਮੇਟੀ ਦੀ ਕੀ ਉਹ ਹੁੰਦਾ ਵੀ ਨੀਡ ਹੁੰਦੀ ਹੈ, ਵੀ ਕਮੇਟੀ ਦਾ ਕੰਮ ਹੁੰਦਾ ਹੈ ਵੀ ਨਗਰ ਦੇ ਵਿੱਚ ਸਫਾਈ ਦਾ ਕੰਮ ਹੁੰਦਾ, ਸਫਾਈ ਰੱਖਣਾ ਕਮੇਟੀ ਦਾ ਕੰਮ ਹੁੰਦਾ। ਜਦੋਂ ਸਫਾਈ ਹੈ ਨਹੀਂ, ਇਹਨਾਂ ਨੂੰ ਕਾਹਦੀਆਂ ਤਨਖਾਹਾਂ ਦੇ ਰਹੇ ਆ? ਬੰਦ ਕਰ ਦਿਓ ਇਹਨੂੰ ਫਿਰ, ਜਿੰਦਾ ਚਲੋ ਬੰਦੇ ਤਾਂ ਕੱਢ ਦਾਂਗੇ, ਆਪਦੇ ਆਪਦੇ ਬੰਦੇ ਆ, ਕਿਹੜਾ ਕੋਈ ਬੇਗਾਨੇ ਆ ਬੰਦੇ।
ਬੱਚੇ ਤਾੜਦਾ ਬੰਦਿਆਂ ਨੂੰ ਫਿਰ।
ਕੱਲ ਹੁਣ ਅਸੀਂ ਐਸਡੀਐਮ ਦਫ਼ਤਰ 'ਚ ਗਏ ਸੀਗੇ, ਉਹਨਾਂ ਨੇ ਕੋਈ ਬਾਹਲੀ ਗੱਲ ਸੁਣੀ ਨਹੀਂ ਹੈਗੀ। ਅੱਜ ਜਦੋਂ ਧਰਨੇ ਦਾ ਕੰਮ ਕਰ ਲਿਆ ਤਾਂ ਉਹਨਾਂ ਦਾ ਫੋਨ ਆ ਜਾਂਦਾ।
ਦੱਸ ਗਈ ਸੀ
ਐਸਡੀ ਹੈ, ਉਹ ਕਹਿੰਦੇ ਅਸੀਂ ਕੀ ਕਰ ਸਕਦੇ, ਸਾਡੇ ਤਾਂ ਹੱਥ ਖੜੇ ਆ ਕਹਿੰਦੇ।
ਹੱਥ ਖੜੇ ਕਰਦੇ।
ਹਾਂ, ਉਹ ਸਾਡਾ ਹੱਥ ਖੜਾ, ਤੁਸੀਂ ਦੱਸ ਦਿਓ ਅਸੀਂ ਕੀ ਕਰੀਏ। ਕਹਿੰਦੇ ਸਾਨੂੰ ਪੰਜ, ਸਾਨੂੰ ਪੁੱਛਦੇ, ਸਾਨੂੰ ਕਹਿੰਦੇ ਪੰਜ ਕਿੱਲੇ ਜ਼ਮੀਨ ਦਵਾ ਦਿਓ, ਅਸੀਂ ਕਿਰਾਏ ਤੇ ਲੈ ਲੈਂਦੇ ਹਾਂ, ਕਰ ਲੈਣ, ਉੱਥੇ ਟੋਆ ਪੱਟ ਲਾਂਗੇ ਜਾਂ ਸੋਡੀ ਕੋਈ ਦੇ ਦਿਓ, ਐਂ ਬੋਲੀ ਗਏ।
ਟੋਆ ਪੱਟ ਲਾਂਗੇ, ਤੁਹਾਨੂੰ ਜੰਗਲਾਤ ਮਹਿਕਮੇ ਤੋਂ ਤੁਹਾਨੂੰ ਇਜਾਜ਼ਤ ਨਹੀਂ ਮਿਲ ਸਕਦੀ ਪੁੱਛਣ ਵਾਲੇ ਪਾਣੀ ਪਾਉਣ ਦੀ। ਕਿੰਨਾ ਚਿਰ ਤੁਸੀਂ ਇਸ ਚੀਜ਼ ਦਾ ਇੰਤਜ਼ਾਮ ਕਰੋਗੇ ਵੀ ਅਸੀਂ ਪਾਣੀ ਟੋਆ ਪੱਟ ਕੇ ਪਾਣੀ ਪਾਣੀ ਕਿੰਨਾ ਚਿਰ ਇਕੱਠਾ ਹੋਇਆ ਟੋਇਆਂ ਦੇ ਵਿੱਚ?
ਸੀਗਾ ਉਦੋਂ ਜਾ ਕੇ ਮਿਲ ਗਈ ਸੀ।
ਪੱਕ
ਉਹ ਤਾਂ ਦੋ ਸੌ ਬੰਦਾ ਪੁਲਿਸ ਦਾ ਲੈ ਕੇ ਉਹਦੀ ਆ ਕੇ ਢਾਉਣ ਵਾਸਤੇ।
ਉਹੀ ਪੁੱਛਦਾ।
ਉਹ ਤਾਂ ਦੋ ਲੱਖ ਰੁਪਏ ਸਾਡਾ ਉਹੀ ਲਵਾ ਦੋ, ਚੌਂਤਰੇ ਢਾਹ ਤੇ ਮੁੜ ਕੇ ਉੱਥੇ ਸਾਰਾ ਪਾਣੀ ਖੜਾ।
ਹਰ ਇੱਕ ਦੁਕਾਨਦਾਰ ਦਾ ਲੱਗ ਚੁੱਕਿਆ ਹੈ, ਵੀਹ ਵੀਹ ਤੀਹ ਤੀਹ ਹਜ਼ਾਰ ਰੁਪਏ ਛੋਟੇ
ਬਾਈ ਜੀ, ਚੰਡੀਗੜ੍ਹ ਬਣਾਉਣ ਦੇ ਸੁਪਨੇ ਦਿਖਾਏ ਗਏ ਸੀ ਮੌੜ ਮੰਡੀ ਵਾਲਿਆਂ ਨੂੰ ਵੀ ਇਹਨੂੰ ਮੌੜ ਮੰਡੀ ਨੂੰ ਚੰਡੀਗੜ੍ਹ ਬਣਾ ਦਾਂਗੇ। ਮੈਨੂੰ ਲੱਗਦਾ ਇਹ ਚੰਡੀਗੜ੍ਹ ਤਾਂ ਕੀ ਬਣਨਾ ਸੀ, ਇਹ ਪਿੰਡਾਂ ਨਾਲੋਂ ਵੀ ਭੈੜਾ
ਵੀ ਨਹੀਂ ਰਹਿਣ ਦਿੱਤਾ ਬਾਈ ਜੀ, ਪੁੱਛੋ ਵੀ ਨਹੀਂ ਰਹਿਣ ਦਿੱਤਾ। ਹਾਂ, ਪੁੱਛੋ ਵੀ ਨਹੀਂ ਰਹਿਣ ਦਿੱਤਾ। ਪੁੱਛੋ ਦਾ ਹਾਲ ਚੰਗਾ ਇਦੋਂ। ਪੁੱਛੋ ਸਾਡੇ ਰਿਸ਼ਤੇਦਾਰ ਨੇ ਬਾਈ, ਉਹ ਕਹਿੰਦੇ ਸਾਡੇ ਕਿਤੇ ਪਾਣੀ ਤੇ ਦਿਖਾ ਲਓ, ਕੱਲ ਕਾਰਡ ਦੇਣ ਆਏ ਵਿਆਹ ਦਾ। ਉਹ ਕਹਿੰਦਾ ਬਈ
ਬਾਈ, ਲੋਕ ਤਾਂ ਇੰਜੋਏ ਕਰਦੇ ਜਦੋਂ ਬਾਰਿਸ਼ ਹੁੰਦੀ ਹੈ, ਸਾਡੇ ਦਿਮਾਗਾਂ ਤੇ ਬੋਝ ਬਣ ਜਾਂਦੇ ਆ ਵੀ ਅਸੀਂ ਕੀ ਕਰਾਂਗੇ, ਪਾਣੀ ਆਉਣ ਲੱਗ ਜਾਂਦਾ ਦੁਕਾਨਾਂ ਦੇ ਵਿੱਚ।
ਲੋਕ ਤਾਂ ਪਕੌੜੇ ਬਣਾਉਂਦੇ।
ਹਾਂ, ਲੋਕ ਪਕੌੜੇ ਬਣਾਉਂਦੇ ਆ, ਅਸੀਂ ਰੱਬ ਮੂਹਰੇ ਹੱਥ ਜੋੜਦੇ ਬੰਦ ਕਰ ਲਾ। ਹਾਂ, ਇਹੋ ਜਿਹਾ ਹਾਲ ਹੈ ਜੀ।
ਬੰਦ ਇਹਨੂੰ। ਤੁਸੀਂ ਇੱਧਰ ਆ ਜਾਓ, ਤੁਸੀਂ ਇੱਧਰ ਆ ਜਾਓ। ਦੇਖੋ ਭਾਈ, ਕੋਈ ਫਾਇਦਾ ਨਹੀਂ, ਇਹ ਇਹ ਬੰਦਾ ਨਿਕਲਦਾ ਨਹੀਂ, ਇਹ ਇਹ ਨਿਕਲਦਾ ਨਹੀਂ। ਤੁਸੀਂ ਇੱਧਰ ਆ ਜਾਓ, ਅਸੀਂ ਇੱਥੇ ਪਏ ਹਾਂ। ਕੋਈ ਨਹੀਂ, ਅੰਦਰ ਬਹਿ ਜਾਓ, ਜਾਂ ਤੁਸੀਂ ਬਹਿ ਜਾ, ਨਾਲ ਬਹਿ ਜਾਓ, ਨਾਲ ਬਹਿ ਜਾਓ, ਅੰਦਰ ਅੰਦਰ ਬਹਿ ਜਾਓ, ਅੰਦਰ ਬਹਿ ਜਾਓ। ਸੁਣ ਲਈ ਬਸ, ਅਸੀਂ ਸੁਣ ਲਈ ਨਹੀਂ ਸੁਣਨੀ। ਆ ਸਾਡੀ ਕੌਣ ਸੁਣਦਾ ਹੈ? ਸਾਡੀ ਕੌਣ ਸੁਣਦਾ ਹੈ?
ਡਿਊਟੀ ਲਾ ਕੇ ਸਪੀਕਰ ਸਾਹਿਬ ਨੇ।
ਕੋਈ ਨਹੀਂ, ਆ ਜਾ ਯਾਰ, ਇੱਥੇ ਬੁਲਾ ਲੈ, ਬੁਲਾ ਲੈ।
ਬੁਲਾਓ
ਫੋਨ ਕਰਕੇ ਕਹਿ ਦੇ ਉਹਨਾਂ ਨੂੰ ਸਪੀਕਰ ਸਾਹਿਬ ਨੂੰ।
ਬਾਈ, ਸਾਡਾ ਤੁਹਾਡੇ ਨਾਲ ਕੋਈ ਲੱਲਾ ਕੱਖਾ ਨਹੀਂ।
ਬਸ ਫਿਰ ਅਸੀਂ ਸਾਡਾ ਹੈਗਾ, ਸਾਡਾ ਲੱਗਾ ਹੈਗਾ।
ਕਿਹਨੂੰ ਪੁੱਛ ਕੇ
ਡਿਊਟੀ ਲੱਗੀ, ਸਪੀਕਰ ਸਾਹਿਬ ਨੇ ਆਉਣਾ ਵੀ ਪੈਲਸ ਦੇ ਵਿੱਚ।
ਇੱਕ ਮਿੰਟ ਆਈ ਜਾਵੇ ਯਾਰ, ਅਸੀਂ ਕਿੱਥੇ ਜਾਈਏ? ਅਸੀਂ ਕਿੱਥੇ ਜਾਈਏ? ਨਹੀਂ, ਅਸੀਂ ਕਿੱਥੇ ਜਾਈਏ?
ਕਿ ਮਿੰਟਾਂ ਬੰਨ ਲੈ।
ਕਹਿ ਦੇ ਕਿ ਮੰਨਤਾ ਬੰਨ ਲਿਆ, ਕਿ ਮੰਨਤਾ ਬੰਨ ਲਿਆ।
ਤੁਸੀਂ ਪਿਸਤੌਲ ਲਿਆਓ, ਸਾਨੂੰ ਗੋਲੀ ਮਾਰੋ।
ਹਾਂ,
ਕਮਾਲ ਦਾ ਬੰਦਾ ਯਾਰ।
ਗੋਲੀ ਮਾਰੋ, ਅੰਦਰ ਬਹਿ ਜਾ, ਬਾਹਰ ਬਹਿ ਜਾ ਜਾਂ ਅੰਦਰ ਬਹਿ ਜਾ, ਬਾਹਰ ਬਹਿ ਜਾ ਜਾਂ ਅੰਦਰ ਬਹਿ ਜਾ, ਬੰਦੇ ਵਾਲੀ ਗੱਲ ਕਰ ਲੈ।
ਗੋਲੀ ਮਾਰ। ਇੱਕ ਬੰਦਾ
ਬਾਹਰ ਬਹਿ ਜਾਓ ਜਾਂ ਅੰਦਰ ਬਹਿ ਜਾਓ।
ਵਿਕਾਸ ਕਦੇ ਕਿਸੇ ਨੇ ਇੱਕ ਵਾਰੀ ਗੱਲ ਪੁੱਛੀ ਹੈ?
ਕਿਹਨੂੰ ਪੁੱਛਿਆ?
ਪੁੱਛ
ਸਾਡੇ ਨਹੀਂ, ਸਾਨੂੰ ਪੁੱਛੀ ਹੈ। ਹੈਲੋ ਹੈਲੋ, ਇੱਥੇ ਰੋਜ਼ ਟੱਪਦਾ ਤੂੰ, ਇੱਥੇ ਰੋਜ਼ ਟੱਪਦਾ ਨਹੀਂ, ਇੱਥੋਂ ਰੋਜ਼ ਟੱਪਦਾ, ਡੂਢ ਮਹੀਨਾ ਹੋ ਗਿਆ। ਤੂੰ ਸੁਣੀ ਹੈ ਸਾਡੀ?
ਯਾਰ ਸਾਡੀ ਅਸੀਂ ਦੁਕਾਨਾਂ ਨਹੀਂ ਬੰਦ ਕੀਤੀਆਂ, ਸਾਡੇ ਕੰਮ ਨਹੀਂ, ਸਾਡੇ ਕੰਮ ਨਹੀਂ,
ਕੋਈ ਡਿਊਟੀ ਨਹੀਂ। ਗੋਲੀ ਮਾਰੂ ਸਾਡੇ ਗੋਲੀ।
ਸਾਡੇ ਕੰਮ ਨਹੀਂ, ਕਮਾਲ ਕਰੀ ਜਾਂਦਾ।
ਤੂੰ ਵੀਰੇ ਰਫਲ ਕੱਢ, ਸਾਡੇ ਗੋਲੀਆਂ।
ਬਸ ਹੋਰ ਕੋਈ ਹੱਲ ਨਹੀਂ, ਹੋਰ ਕੋਈ ਹੱਲ ਨਹੀਂ ਤੇਰੇ ਕੋਲ।
ਤੂੰ ਵੀ ਮੰਡੀ ਦਾ ਵਾਸੀ ਆ।
ਜਾਂ ਤਾਂ ਅੰਦਰ ਬਹਿ ਜਾ, ਤੂੰ ਜਾ ਉੱਥੇ ਬਹਿ ਜਾ ਟਿਕ ਕੇ, ਬਸ ਕੋਈ ਹੱਲ ਨਹੀਂ।
ਪਹਿਲੀ ਗੱਲ ਪਿਆਰ ਨਾਲ ਗੱਲ।
ਬਸ ਯਾਰ।
ਨਹੀਂ ਬਾਈ, ਅਸੀਂ ਕਰਦੇ ਅਸੀਂ ਕਿਉਂ ਕਰੀਏ ਯਾਰ?
ਅਸੀਂ ਕਿੱਥੇ ਜਾਈਏ? ਅਸੀਂ ਕਿੱਥੇ ਜਾਈਏ? ਅਸੀਂ ਕਿੱਥੇ ਜਾਈਏ? ਨਹੀਂ, ਅਸੀਂ ਕਿੱਥੇ ਜਾਈਏ ਯਾਰ?
ਮੰਡੀ ਦਾ ਵਾਸੀ।
ਅੱਜ ਤੁਹਾਡੇ ਘਰ ਨੂੰ ਅੱਗ ਲਾ ਦਿੱਤੀ, ਅਸੀਂ ਉੱਥੇ ਖੜੇ ਆ, ਸਾਡਾ ਫਰਜ਼ ਬਣਦਾ।
ਲਾ ਦੇ, ਲਾ ਦੇ, ਸਾਡੇ ਤਾਂ ਲੱਗੀ ਪਈ ਐ। ਆ ਲੈ, ਆ ਲੈ ਫਿਰ ਤੂੰ ਅੱਗ ਹੀ ਲਾ।
ਅੱਗੇ ਹੀ ਲਾਉਂਗੇ ਸਾਰੀ।
ਪ੍ਰਸ਼ਾਸਨ ਇਹਨਾਂ ਦਾ।
ਹੁਣ ਦੇਖ ਲਓ, ਕਹਿੰਦਾ ਅੱਗ ਲਾਵਾਂਗੇ ਤੁਹਾਡੇ ਘਰਾਂ ਨੂੰ।
ਆਹ ਦੀ ਸ਼ਕਲ ਦੇਖ ਲਓ, ਅੱਗ ਲਾਉਣ ਨੂੰ ਇਹ ਵੀਰ ਦੀ ਇਹ ਵੀਰ ਦੀ ਬੋਰਡਿੰਗ ਆ, ਤੁਹਾਡੇ ਘਰ ਨੂੰ ਅੱਗ ਲਾ ਦੀ। ਆਹ ਦੇਖ ਲਓ।
ਸਾਡਾ ਫਰਜ਼ ਬਣਦਾ ਬਈ, ਸਾਡੀ ਡਿਊਟੀ ਹੈ, ਠੀਕ ਹੈ ਨਾ? ਸਾਡਾ ਫਰਜ਼ ਬਣਦਾ ਵੀਰੇ, ਜੇ ਅੱਜ ਅੱਜ ਕਿਤੇ ਨੁਕਸਾਨ ਹੁੰਦਾ ਹੈ, ਠੀਕ ਹੈ ਨਾ, ਅਸੀਂ ਫਾਇਰ ਡਿਪਾਰਟਮੈਂਟ ਦੇ ਵਿੱਚ ਅੱਜ ਕਿਸੇ ਕਾਲਿੰਗ ਹੁੰਦੀ, ਸਾਨੂੰ ਜਾਣਾ ਪਊਗਾ, ਠੀਕ ਹੈ ਨਾ? ਸਾਡੇ ਕਮੇਟੀ ਨਾਲ ਕੋਈ ਲੱਲਾ ਕੱਖਾ ਨਹੀਂ ਵੀਰੇ, ਸਾਡਾ ਆਪਦੀ ਫਰਜ਼ ਬਣਦਾ, ਅਸੀਂ ਗੱਡੀ ਲੈਣਾ ਆ। ਜੇ ਕਿਤੇ ਵੀ ਨੁਕਸਾਨ ਹੁੰਦਾ, ਜ਼ਿੰਮੇਵਾਰ ਕੌਣ ਆ? ਅਸੀਂ ਥੋੜ੍ਹੀ ਹੈ। ਫਿਰ ਅੱਜ ਤੁਹਾਡੇ ਸਾਡੀ ਗੱਡੀ ਤੁਸੀਂ ਨਹੀਂ ਕੱਢਣ ਦਿੰਦੇ, ਜ਼ਿੰਮੇਵਾਰ ਕੌਣ ਹੈ? ਪਹਿਲਾਂ ਇਹ ਦੱਸੋ। ਫਿਰ ਅਸੀਂ ਉਹੀ ਤਾਂ ਕਹਿੰਦੇ ਆ ਬਈ ਗੱਲ ਕਰੋ, ਇੱਕ ਜਣਾ ਗੱਲ ਕਰੋ ਸਾਡੇ ਨਾਲ ਸਮਝਦਾਰ।
ਤੂੰ ਵੀ ਮੌੜ ਮੰਡੀ ਦਾ ਵਾਸੀ ਹੈ ਨਾ, ਰੋਜ਼ ਆਉਣਾ ਨਾ?
ਯਾਰ ਸਾਡਾ ਫਰਜ਼ ਬਣਦਾ।
ਤੂੰ ਅੱਜ ਡਿਊਟੀ ਛੱਡ ਕੇ ਤੇ ਸਾਡੇ ਨਾਲ ਬੈਠ।
ਯਾਰ ਬਾਈ, ਜੇ ਨੁਕਸਾਨ ਹੁੰਦਾ, ਜ਼ਿੰਮੇਵਾਰ ਕੌਣ ਹੈ?
ਅੱਜ ਕੱਢ ਦੇ ਕੱਟਾ ਗੱਡੀ। ਅਸੀਂ ਜ਼ਿੰਮੇਵਾਰ ਆ ਯਾਰ।
ਬਸ ਠੀਕ ਹੈ, ਅਸੀਂ ਬੈਠੇ ਅਸੀਂ ਬੈਠਾਂਗੇ।
ਹਾਂ, ਬੈਠੇ ਕੋਈ ਗੱਲ ਨਹੀਂ, ਜੇ ਅੱਗ ਲੱਗੂਗੀ ਤੇ ਮੈਂ ਜ਼ਿੰਮੇਵਾਰ ਆ ਯਾਰ, ਕੋਈ ਜੂ- ਕੋਈ
ਜੇ ਨੁਕਸਾਨ ਹੁੰਦਾ, ਜ਼ਿੰਮੇਵਾਰ ਤੁਸੀਂ ਹੋ, ਅਸੀਂ ਨਹੀਂ ਹੈਗੇ। ਅਸੀਂ ਆਪਦੀ ਡਿਊਟੀ ਤੈਨਾਤ ਆ, ਠੀਕ ਆ, ਓਕੇ।
ਤੂੰ ਤੂੰ ਵੀ ਅੱਜ ਅਸਤੀਫਾ ਦੇ ਦੇ।
ਅਸੀਂ ਕਿਉਂ ਅਸਤੀਫਾ ਦਈਏ ਬਈ ਯਾਰ?
ਦੇ ਦੇ, ਕੁਛ ਨਹੀਂ ਹੁੰਦਾ।
ਅਸੀਂ ਫਾਇਰ ਡਿਪਾਰਟਮੈਂਟ ਹੈ, ਸਾਡੇ ਤੁਹਾਡੇ ਨਾਲ ਨਾਲ ਕੋਈ ਲੱਖਾ ਨਹੀਂ।
ਕੋਈ ਗੱਲ ਨਹੀਂ। ਤੇਰੀ ਯਾਰ ਜੇ ਅੱਗ ਲੱਗੀ, ਤੇਰੀ ਫਾਇਰ ਕਢਾ ਦਾਂਗੇ।
ਬਸ ਠੀਕ ਹੈ।
ਇੱਕ ਮਿੰਟ, ਹਾਂ।
ਬੈਠ ਆਰਾਮ ਨਾਲ।
ਵੀਰੇ, ਬਹਿਸ ਨਹੀਂ ਯਾਰ, ਸਾਡੀ ਡਿਊਟੀ ਆ।
ਜੇ
ਵੀਆਈਪੀ ਬੰਦੇ ਨਾਲ ਇੱਥੇ ਲਿਓ ਯਾਰ, ਮੰਡੀ ਦਾ ਹਾਲ ਤਾਂ ਦਿਖਾ ਦਿਓ।
ਜੇ ਕੋਈ ਜੇ ਕੋਈ ਤੇਰੀ ਫਾਇਰ ਕਰਕੇ ਮੰਡੀ 'ਚ ਅੱਗ ਲੱਗ ਗਈ, ਤੇਰੀ ਗੱਡੀ ਕਢਾ ਲਾਂਗੇ ਅਸੀਂ, ਤੂੰ ਟੈਨਸ਼ਨ ਨਾ ਲੈ।
ਬਾਈ ਜ਼ਿੰਮੇਵਾਰ ਤੁਸੀਂ ਹੋ ਜੇ ਕੋਈ ਨੁਕਸਾਨ ਹੁੰਦਾ।
ਅਸੀਂ ਜ਼ਿੰਮੇਵਾਰ ਹਾਂ।
ਜਿੱਥੇ ਕਹੋਗੇ ਅਸੀਂ ਬੈਠੇ ਆ, ਅਸੀਂ ਤਾਂ ਕੁਰਸੀ ਦੇ ਆਰਾਮ ਨਾਲ ਬੈਠੇ ਆ। ਜ਼ਿੰਮੇਵਾਰ ਕੌਣ ਹੈ? ਕਮਾਲ ਆ ਬਾਈ, ਤੁਸੀਂ ਸੌ ਬੰਦਾ।
ਅੰਕਲ ਜੀ, ਕਿਉਂ ਜਿੰਦਾ ਕਿਉਂ ਲਾਇਆ ਜੀ ਦਰਵਾਜ਼ੇ ਨੂੰ?
ਮੰਡੀ ਤੰਗ ਹੈ ਜੀ, ਤੁਹਾਨੂੰ ਪਤਾ ਹੀ ਹੈ, ਸਾਰਿਆਂ ਨੇ ਬਿਆਨ ਦਿੱਤੇ ਹੀ ਆ ਪਹਿਲਾਂ, ਸਾਰੀ ਮੰਡੀ ਨੇ ਦੱਸਿਆ ਹੀ ਹੈ। ਜਿੰਦੇ ਲਾ ਕੇ ਅਸੀਂ ਜਿੰਨਾ ਚਿਰ ਸਾਡੀ ਮੰਡੀ ਦਾ ਹੱਲ ਨਹੀਂ ਹੁੰਦਾ, ਅਸੀਂ ਜਿੰਦੇ ਨਹੀਂ ਖੋਲਦੇ।
ਠੀਕ ਹੈ, ਨਗਰ ਕੌਂਸਲ ਦਫ਼ਤਰ ਨੂੰ ਬੰਦ ਰਹੂਗਾ?
ਹਾਂਜੀ ਹਾਂ, ਬਿਲਕੁਲ ਬੰਦ ਰੱਖਾਂਗੇ ਜੀ। ਨਾ ਅਸੀਂ ਅਸੀਂ ਵੀ ਇੱਥੇ ਹੀ ਬੈਠਾਂਗੇ, ਅਸੀਂ ਵੀ ਨਹੀਂ ਜਾਂਦੇ। ਨਗਰ ਕੌਂਸਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਈਓ ਮੋੜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ। ਜਿਹੜੇ ਦਫ਼ਤਰ ਦੇ ਅਫਸਰ ਨੇ ਅੰਦਰ ਹੀ ਰਹਿਣਗੇ, ਬਾਹਰ
ਅਸੀਂ ਅੰਦਰ ਹੀ ਰੱਖਾਂਗੇ ਜੀ, ਜਿੰਨਾ ਚਿਰ ਸਾਡਾ ਹੱਲ ਨਹੀਂ ਕਰਦੇ। ਆ ਕੇ ਜਦੋਂ ਸਾਨੂੰ ਕਹਤਾ ਵੀ ਤੁਹਾਡਾ ਹੱਲ ਹੋ ਗਿਆ, ਅਸੀਂ ਉਦੋਂ ਖੋਲਾਂਗੇ ਜਿੰਦੇ
ਜੀ। ਸਭ ਦੀ ਬੰਦ ਹੈ ਜੀ, ਸਾਡੀ ਵੀ ਇਹਨਾਂ ਦੀ ਵੀ। ਆਹ ਬੈਠੇ ਤਾਲਾ ਲਾ ਕੇ, ਨਾ ਨਿਕਲਣ ਦਈਏ ਹੁਣ ਬਸ, ਦੇਖੀ ਜਾਊ ਅੱਜ ਕੀ ਹੋਊਗਾ।
ਪਾਣੀ 'ਚ ਬੈਠਣ ਬਰਾਬਰ, ਜਿਆਦਾ ਪਾਣੀ 'ਚ ਬਰਾਬਰ ਬੈਠਣ ਜਾ ਕੇ ਸਾਡੇ ਨਾਲ, ਜਾਂ ਬੰਦ ਰਹੂਗੀ ਫਿਰ ਇਹ ਵੀ, ਜਾਂ ਅਸੀਂ ਇੱਥੇ ਬੈਠਾਂਗੇ।
ਅੱਜ ਭਜਦਿਆਂ ਨੂੰ ਬਾਣ ਬਰਾਬਰ ਹੀ ਹੋਣਗੇ ਜੀ, ਦੇਖਾਂਗੇ ਕਿੱਥੋਂ ਤੱਕ ਚੱਲਦਾ ਕੰਮ।
ਪਤਾ ਲੱਗੇ ਸਾਡੇ ਵਾਲੀ ਜ਼ਿੰਦਗੀ।
ਐਮਐਲਏ ਮੌਕੇ ਦਾ ਇੱਥੇ ਉਹ ਗੱਲ ਨਹੀਂ ਸੁਣਦਾ,
ਕੁਛ ਨਹੀਂ ਸੁਣਦਾ ਜੀ। ਅਠਾਰਾਂ ਅਠਾਰਾਂ ਪਰਸੈਂਟ ਜੀਐਸਟੀ ਅਸੀਂ ਦਈਏ, ਪ੍ਰਾਪਰਟੀ ਟੈਕਸ ਅਸੀਂ ਦਈਏ, ਨਰਕ 'ਚ ਸਾਨੂੰ ਬਿਠਾ ਰੱਖਿਆ ਇਹਨਾਂ ਨੇ। ਪਰਨਾ ਪ੍ਰਧਾਨ ਮਰ ਗਿਆ ਜੀ, ਸੁਖਵੀਰ ਮਾਈਸਰਖਾਨਾ ਮਰ ਗਿਆ, ਈਓ ਮਰ ਗਿਆ, ਸਾਰੇ ਮਰੇ ਆ ਸਾਡੇ ਲਈ।
ਨਾਲੇ ਇੱਕ ਗੱਲ ਹੋਰ ਹੈ ਵੀਰ ਜੀ, ਜਦੋਂ ਕ ਇੱਥੇ ਕਬਜ਼ਾ ਲੈਣ ਜਾਣਾ ਹੁੰਦਾ ਤਾਂ ਸਾਰੇ ਪ੍ਰਸ਼ਾਸਨ ਸਾਰਾ ਮੋੜ ਆ ਜਾਂਦਾ ਹੈ, ਸਾਰੇ ਇਕੱਠੇ ਹੋ ਜਾਂਦੇ, ਪਤਾ ਨਹੀਂ ਕਿੱਥੋਂ ਆ ਜਾਂਦੇ ਆ, ਸਾਰੀ ਪਾਵਰ ਆ ਜਾਂਦੀ ਹੈ ਵੀ ਉਦੋਂ ਪੈਸੇ ਆਉਣਗੇ ਹੱਥ 'ਚ। ਆ ਹੁਣ ਮੰਡੀ ਦਾ ਮਸਲਾ ਹੈ, ਪਾਣੀ ਦਾ ਕੋਈ ਆਉਂਦਾ ਨਹੀਂ, ਕੋਈ ਹੁਣ ਨਹੀਂ ਆਉਂਦਾ। ਉਹ ਤਾਂ ਸਾਰੀ ਪਾਵਰ ਆ ਜਾਂਦੀ ਹੈ ਜਦੋਂ ਕਬਜ਼ੇ ਲੈਣੇ ਹੁੰਦੇ ਆ, ਉਦੋਂ ਇਹਨਾਂ ਕੋਲੇ ਪੈਸੇ ਵੀ ਆ ਜਾਂਦੇ ਆ।
ਉਹ ਸੱਚ ਕੋ ਬੋਲ ਮੈਂ।